ਪ੍ਰਭਾਤੀ ਵਿਭਾਸ ਪੜਤਾਲ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਹਰ ਹਰ ਨਾਮ ਨਿਧਾਨ, ਹਰ ਦਰਗਾਹ ਪਾਵੈ ਮਾਨ, ਜਿਨ ਜਪਿਆ ਤੇ ਪਾਰ ਪੁਰਾਨ ਰਹੋ। ਸੁਣ ਮਨ ਹਰ ਹਰ ਨਾਮ ਕਰ ਧਿਆਨ, ਸੁਣ ਮਨ ਹਰ ਕੀਰਤ ਅਠ ਸਠ ਮਜਾਨ। ਸੁਣ ਮਨ ਗੁਰਮੁਖ ਪਾਵੈ ਮਾਨ, ਜਪ ਮਨ ਪਰਮੇਸ਼ਰ ਪ੍ਰਧਾਨ। ਖਿਨ ਖੋਵੈ ਪਾਪ ਕੋਟਾਨ, ਮਿਲ ਨਾਨਕ ਹਰ ਭਗਵਾਨ। ਪ੍ਰਭਾਤੀ ਮਹੱਲਾ ਪੰਜਵਾਂ ਵਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਹਰ ਕੀਆਂ ਤਨ ਸਭ ਸਾਜਿਆ, ਪੰਚ ਤਤ ਰਚ ਜੋਤ ਨਿਵਾਜਿਆ। ਸੇਜਾ ਧਰਤ ਬਰਤਨ ਕੋ ਪਾਣੀ, ਨਿਮਖ ਨਾ ਬਸਾਰੋ ਸੇਵਹੁ ਸਾਰੰਗ ਪਾਣੀ। ਮਨ ਸਤਿਗੁਰ ਸੇਵ ਹੋਏ ਪਰਮ ਗਤੇ, ਹਰਖ ਸੋਗ ਤੇ ਰਹੈ ਨਿਰਾਰਾ, ਤਾਂ ਤੂੰ ਪਾਵੈ ਪ੍ਰਾਨ ਪਤੇ ਰਹੋ। ਕਾਪੜ ਭੋਗ ਰਸ ਅਨਕ ਪੁੰਚਾਏ, ਮਾਤ ਪਿਤਾ ਕੁਟੰਬ ਸਗਲ ਬਨਾਏ। ਰਿਜ਼ਕ ਸਮਾਹੇ ਜਲ ਥਲ ਮੀਤ, ਸੋ ਹਰ ਸੇਵਹੁ ਨੀਤਾ ਨੀਤ। ਤਾਂ ਸਖਾਈ ਜਹ ਕੋਇ ਨ ਹੋਵੈ, ਕੋਟ ਅਪਰਾਧ ਇਕ ਖਿਨ ਮੈਂ ਧੋਵੈ। ਦਾਤ ਕਰੈ ਨਹੀਂ ਪਛੋਤਾਵੈ, ਏਕਾ ਬਖਸ਼ ਫਿਰ ਬਹੁਰ ਨਾ ਬੁਲਾਵੈ। ਕਿਰਤ ਸੰਜੋਗੀ ਪਾਇਆ ਭਾਲ, ਸਾਧ ਸੰਗਤ ਮਹਿ ਬਸੇ ਗੋਪਾਲ। ਗੁਰ ਮਿਲ ਆਏ ਤੁਮਾਰੈ ਦੁਆਰ, ਜਨ ਨਾਨਕ ਦਰਸ਼ਨ ਦੇਹੁ ਮੁਰਾਰ। ਪ੍ਰਭਾਤੀ ਮਹੱਲਾ ਪੰਜਵਾਂ। ਪ੍ਰਭ ਕੀ ਸੇਵਾ ਜਨ ਕੀ ਸੋਭਾ, ਕਾਮ ਕ੍ਰੋਧ ਮਿਟੇ ਤਿਸ ਲੋਭਾ। ਨਾਮ ਤੇਰਾ ਜਨ ਕੈ ਭੰਡਾਰ, ਗੁਣ ਗਾਵੈ ਪ੍ਰਭ ਦਰਸ ਪਿਆਰ। ਤੁਮਰੀ ਭਗਤ ਪ੍ਰਭ ਤੁਮੈ ਜਨਾਈ, ਕਾਟ ਜੇਬਰੀ ਜਨ ਲਿਏ ਛਡਾਈ ਰਹੋ। ਜੋ ਜਨ ਰਾਤਾ ਪ੍ਰਭ ਕੈ ਰੰਗ, ਤਿਨ ਸੁਖ ਪਾਇਆ ਪ੍ਰਭ ਕੈ ਸੰਗ। ਜਿਸ ਰਸ ਆਇਆ ਸੋਈ ਜਾਣੈ, ਪੇਖ ਪੇਖ ਮਨ ਮਹਿ ਹੈਰਾਨੈ। ਸੋ ਸੁਖੀਆ ਸਭ ਤੇ ਊਤਮ ਸੋਏ, ਜਾ ਕੈ ਹਿਰਦੈ ਬਸਿਆ ਪ੍ਰਭ ਸੋਏ। ਸੋਹੀ ਨਿਹਚਲ ਆਵੈ ਨਾ ਜਾਏ, ਅਨਦਿਨ ਪ੍ਰਭ ਕੇ ਹਰ ਗੁਣ ਗਾਏ। ਤਾ ਕਉ ਕਰੋ ਸਗਲ ਨਮਸਕਾਰ, ਜਾ ਕੈ ਮਨ ਪੂਰਨ ਨਿਰੰਕਾਰ। ਕਰ ਕਿਰਪਾ ਮੋਹਿ ਠਾਕੁਰ ਦੇਵਾ, ਨਾਨਕ ਉਦਰੈ ਜਨ ਕੀ ਸੇਵਾ। ਪ੍ਰਭਾਤੀ ਮਹੱਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰਿਓ ਭਗਵੰਤ। ਜਾ ਕੈ ਸਿਮਰਨ ਕਲ ਮਲ ਜਾਹੇ, ਤਿਸ ਗੁਰ ਕੀ ਹਮ ਚਰਨੀ ਪਾਹੇ। ਸੁਮਤ ਦੇਵੋ ਸੰਤ ਪਿਆਰੇ, ਸਿਮਰਿਓ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰ ਗੀਧਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂੜਤ ਪ੍ਰਾਨੀ ਜਿਨ ਗੁਰੈ ਤਰਾਇਆ, ਜਿਸ ਪ੍ਰਸਾਦ ਮੋਹਿ ਨਹੀਂ ਮਾਇਆ। ਹਲਤ ਪਲਤ ਜਿਨ ਗੁਰੈ ਸਵਾਰਿਆ, ਤਿਸ ਗੁਰ ਊਪਰ ਸਦਾ ਹਉ ਵਾਰਿਆ। ਮਹਾ ਮੁਗਧ ਤੇ ਕੀਆ ਗਿਆਨੀ, ਗੁਰ ਪੂਰੇ ਕੀ ਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡਾ ਭਾਗ ਪਾਈਐ ਹਰ ਸੇਵ। ਪ੍ਰਭਾਤੀ ਮਹੱਲਾ ਪੰਜਵਾਂ। ਸਗਲੇ ਦੁਖ ਮਿਟੇ ਸੁਖ ਦੀਏ, ਆਪਣਾ ਨਾਮ ਜਪਾਇਆ। ਕਰ ਕਿਰਪਾ ਆਪਣੀ ਸੇਵਾ ਲਾਏ, ਸਗਲਾ ਦੁਰਤ ਮਿਟਾਇਆ। ਹਮ ਬਾਰਿਕ ਸਰਨ ਪ੍ਰਭ ਦਇਆਲ, ਅਵਗੁਣ ਕਾਟ ਕੀਏ ਪ੍ਰਭ ਆਪਣੇ। ਰਾਖ ਲਿਏ ਮੇਰਾ ਗੁਰ ਗੋਪਾਲ। ਰਹਾਉ। ਤਾਪ ਪਾਪ ਬਿਨਸੇ ਖਿਨ ਭੀਤਰ, ਭਏ ਕਿਰਪਾਲ ਗੁਸਾਈ। ਸਾਸ ਸਾਸ ਪਾਰ ਬ੍ਰਹਮ ਅਰਾਧੀ, ਆਪਣੇ ਸਤਿਗੁਰ ਕੈ ਬਲ ਜਾਈ। ਅਗਮ ਅਗੋਚਰ ਬੇਅੰਤ ਸੁਆਮੀ, ਤਾਂ ਕਾ ਅੰਤ ਨ ਪਾਈਐ। ਲਾਹਾ ਖਾਟ ਹੋਈਐ ਤਨ ਬੰਤਾ, ਆਪਣਾ ਪ੍ਰਭੂ ਧਿਆਈਐ। ਆਠ ਪਹਿਰ ਪਾਰ ਬ੍ਰਹਮ ਧਿਆਈ, ਸਦਾ ਸਦਾ ਗੁਣ ਗਾਇਆ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਪਾਰ ਬ੍ਰਹਮ ਗੁਰ ਪਾਇਆ। ਪ੍ਰਭਾਤੀ ਮਹੱਲਾ ਪੰਜਵਾਂ। ਸਿਮਰਤ ਨਾਮ ਕਿਲ ਬਿਖ ਸਭ ਨਾਸੇ, ਸਚ ਨਾਮ ਗੁਰ ਦੀਨੀ ਰਾਸੇ। ਪ੍ਰਭ ਕੀ ਦਰਗਾਹ ਸੋਭਾ ਬੰਤੇ, ਸੇਵਕ ਸੇਵ ਸਦਾ ਸੋਹੰਤੇ। ਹਰ ਹਰ ਨਾਮ ਜਪੋ ਮੇਰੇ ਭਾਈ, ਸਗਲੇ ਰੋਗ ਦੁਖ ਸਭ ਬਿਨਸੈ, ਅਗਿਆਨ ਅੰਧੇਰਾ ਮਨ ਤੇ ਜਾਈ। ਰਹਾਉ। ਜਨਮ ਮਰਨ ਗੁਰ ਰਾਖੇ ਮੀਤ, ਹਰ ਕੇ ਨਾਮ ਸਿਉ ਲਾਗੀ ਪ੍ਰੀਤ। ਕੋਟ ਜਨਮ ਕੇ ਗਏ ਕਲੇਸ਼, ਜੋ ਤਿਸ ਭਾਵੈ ਸੋ ਭਲ ਹੋਸ। ਤਿਸ ਗੁਰ ਕੋ ਹਉ ਸਦ ਬਲ ਜਾਈ, ਜਿਸ ਪ੍ਰਸਾਦ ਹਰ ਨਾਮ ਧਿਆਈ। ਐਸਾ ਗੁਰ ਪਾਈਐ ਬੜ ਭਾਗੀ, ਜਿਸ ਮਿਲਤੇ RAM ਲਿਵ ਲਾਗੀ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਸਗਲ ਘਟਾਂ ਕੇ ਅੰਤਰ ਜਾਮੀ। ਆਠ ਪਹਿਰ ਆਪਣੀ ਲਿਵ ਲਾਏ, ਜਨ ਨਾਨਕ ਪ੍ਰਭ ਕੀ ਸਰਨ ਆਏ। ਪ੍ਰਭਾਤੀ ਮਹੱਲਾ ਪੰਜਵਾਂ। ਕਰ ਕਿਰਪਾ ਆਪਣੇ ਪ੍ਰਭ ਕੀਏ, ਹਰ ਕਾ ਨਾਮ ਜਪਣ ਕੋ ਦੀਏ। ਆਠ ਪਹਿਰ ਗੁਣ ਗਾਏ ਗੋਬਿੰਦ, ਭੈ ਬਿਨਸੇ ਉਤਰੀ ਸਭ ਚਿੰਦ। ਉਬਰੇ ਸਤਿਗੁਰ ਚਰਨੀ ਲਾਗ, ਜੋ ਗੁਰ ਕਹੈ ਸੋਈ ਭਲ ਮੀਠਾ, ਮਨ ਕੀ ਮਤ ਤਿਆਗ। ਰਹਾਉ। ਮਨ ਤਨ ਬਸਿਆ ਹਰ ਪ੍ਰਭ ਸੋਈ, ਕਲ ਕਲੇਸ਼ ਕਿਸ ਬਿਘਨ ਨ ਹੋਈ। ਸਦਾ ਸਦਾ ਪ੍ਰਭ ਜੀ ਕੈ ਸੰਗ, ਉਤਰੀ ਮੈਲ ਨਾਮ ਕੈ ਰੰਗ। ਚਰਨ ਕਮਲ ਸਿਉ ਲਾਗੋ ਪਿਆਰ, ਬਿਨਸੇ ਕਾਮ ਕ੍ਰੋਧ ਅਹੰਕਾਰ। ਪ੍ਰਭ ਮਿਲਨ ਕਾ ਮਾਰਗ ਜਾਣਾ, ਭਾਈ ਭਗਤ ਹਰ ਸਿਉ ਮਨ ਮਾਨਾ। ਸੁਣ ਸੱਜਣ ਸੰਤ ਮੀਤ ਸੁਹੇਲੇ, ਨਾਮ ਰਤਨ ਹਰ ਅਗਹ ਅਤੋਲੇ। ਸਦਾ ਸਦਾ ਪ੍ਰਭ ਗੁਣ ਨਿਧ ਗਾਈਐ, ਕਹੋ ਨਾਨਕ ਬੜ ਭਾਗੀ ਪਾਈਐ। ਪ੍ਰਭਾਤੀ ਮਹੱਲਾ ਪੰਜਵਾਂ।
ਸੇ ਧਨਵੰਤ ਸਈ ਸਤ ਸਾਹਾ, ਹਰ ਕੀ ਦਰਗਾਹ ਨਾਮ ਬਸਾਹਾ। ਹਰ ਹਰ ਨਾਮ ਜਪੋ ਮਨ ਮੀਤ, ਗੁਰ ਪੂਰਾ ਪਾਈਐ ਬੜ ਭਾਗੀ, ਨਿਰਮਲ ਪੂਰਨ ਰੀਤ ਰਹਾਉ। ਪਾਇਆ ਲਾਭ ਬੱਜੀ ਬਾਧਾਈ, ਸੰਤ ਪ੍ਰਸਾਦ ਹਰ ਕੇ ਗੁਣ ਗਾਈ। ਸਫਲ ਜਨਮ ਜੀਵਨ ਪਰਵਾਣ, ਗੁਰ ਪ੍ਰਸਾਦੀ ਹਰ ਰੰਗ ਮਾਣ। ਬਿਨਸੇ ਕਾਮ ਕ੍ਰੋਧ ਅਹੰਕਾਰ, ਨਾਨਕ ਗੁਰਮੁਖ ਉਤਰਹਿ ਪਾਰ। ਪ੍ਰਭਾਤੀ ਮਹੱਲਾ ਪੰਜਵਾਂ। ਗੁਰ ਪੂਰਾ ਪੂਰੀ ਤਾ ਕੀ ਕਲਾ, ਗੁਰ ਕਾ ਸ਼ਬਦ ਸਦਾ ਸਦ ਅਟਲਾ। ਗੁਰ ਕੀ ਬਾਣੀ ਜਿਸ ਮਨ ਬਸੈ, ਦੁਖ ਦਰਦ ਸਭ ਤਾ ਕਾ ਨਸੈ। ਹਰ ਰੰਗ ਰਾਤਾ ਮਨ ਰਾਮ ਗੁਣ ਗਾਵੈ, ਮੁਕਤੋ ਸਾਧੂ ਧੂਰੀ ਨਾਵੈ ਰਹਾਉ। ਗੁਰ ਪ੍ਰਸਾਦੀ ਉਤਰੇ ਪਾਰ, ਭਉ ਭਰਮ ਬਿਨਸੇ ਬਕਾਰ। ਮਨ ਤਨ ਅੰਤਰ ਬਸੇ ਗੁਰ ਚਰਨਾ, ਨਿਰਭੈ ਸਾਧ ਪਰੇ ਹਰ ਸਰਨਾ। ਆਨੰਦ ਸਹਿਜ ਰਸ ਸੂਖ ਕਨੇਰੇ, ਦੁਸ਼ਮਣ ਦੁਖ ਨ ਆਵੈ ਨੇਰੇ। ਗੁਰ ਪੂਰੈ ਆਪਣੇ ਕਰ ਰਾਖੇ, ਹਰਿ ਨਾਮ ਜਪਤ ਕਿਲ ਵਿਖ ਸਭ ਲਾਥੇ। ਸੰਤ ਸਾਜਨ ਸਿੱਖ ਭਏ ਸੁਹੇਲੇ, ਗੁਰ ਪੂਰੈ ਪ੍ਰਭ ਸਿਉ ਲੈ ਮੇਲੇ। ਜਨਮ ਮਰਨ ਦੁਖ ਫਾਹਾ ਕਾਟਿਆ, ਕਹੋ ਨਾਨਕ ਗੁਰ ਪੜਦਾ ਢਾਕਿਆ। ਪ੍ਰਭਾਤੀ ਮਹੱਲਾ ਪੰਜਵਾਂ। ਸਤਿਗੁਰ ਪੂਰੈ ਨਾਮ ਦੀਆ, ਅਨੰਦ ਮੰਗਲ ਕਲਿਆਣ ਸਦਾ ਸੁਖ, ਕਾਰਜ ਸਗਲਾ ਰਾਸ ਥੀਆ ਰਹਾਉ। ਚਰਨ ਕਮਲ ਗੁਰ ਕੇ ਮਨ ਬੂਠੇ, ਦੁਖ ਦਰਦ ਭਰਮ ਬਿਨਸੇ ਝੂਠੇ। ਨਿਤ ਉਠ ਗਾਵੋ ਪ੍ਰਭ ਕੀ ਬਾਣੀ, ਆਠ ਪਹਿਰ ਹਰ ਸਿਮਰੋ ਪ੍ਰਾਣੀ। ਘਰ ਬਾਹਰ ਪ੍ਰਭ ਸਭਨੀ ਥਾਈ, ਸੰਗ ਸਹਾਈ ਜੈ ਹੋਂ ਜਾਈ। ਦੋਇ ਕਰ ਜੋੜ ਕਰੀ ਅਰਦਾਸ, ਸਦਾ ਜਪੇ ਨਾਨਕ ਗੁਣ ਤਾਸ। ਪ੍ਰਭਾਤੀ ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਸੁਘੜ ਸੁਜਾਨ, ਗੁਰ ਪੂਰਾ ਪਾਈਐ ਬੜ ਭਾਗੀ, ਦਰਸ਼ਨ ਕੋ ਜਾਈਐ ਕੁਰਬਾਨ ਰਹਾਉ। ਕਿਲ ਵਿਖ ਮੇਟੇ ਸ਼ਬਦ ਸੰਤੋਖ, ਨਾਮ ਅਰਾਧਨ ਹੋਆ ਜੋਗ। ਸਾਧ ਸੰਗ ਹੋਆ ਪਰਗਾਸ, ਚਰਨ ਕਮਲ ਮਨ ਮਾਹੇ ਨਿਵਾਸ। ਜਿਨ ਕੀਆ ਤਿਨ ਲੀਆ ਰਾਖ, ਪਰਬ ਪੂਰਾ ਅਨਾਥ ਕਾ ਨਾਥ। ਜਿਸੈ ਨਿਵਾਜੇ ਕਿਰਪਾ ਧਾਰ, ਪੂਰਨ ਕਰਮ ਤਾ ਕੇ ਆਚਾਰ। ਗੁਣ ਗਾਵੈ ਨਿਤ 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 ਨਵੇ, ਲੱਖ ਚੌਰਾਸੀ ਜੋਨ ਨਾ ਪਵੇ। ਈਹਾ ਊਹਾ ਚਰਨ ਪੁਜਾਰੇ, ਮੁਖ ਊਜਲ ਸਾਚੇ ਦਰਬਾਰੇ। ਜਿਸ ਮਸਤਕ ਗੁਰ ਧਰਿਆ ਹਾਥ, ਕੋਟ ਮਦੇ ਕੋ ਬਿਰਲਾ ਦਾਸ। ਜਲ ਥਲ ਮਹੀਅਲ ਪੇਖੈ ਭਰਪੂਰ, ਨਾਨਕ ਉਦਰਸ ਤਿਸ ਜਨ ਕੀ ਧੂਰ। ਪ੍ਰਭਾਤੀ ਮਹੱਲਾ ਪੰਜਵਾਂ। ਕੁਰਬਾਨ ਜਾਈ ਗੁਰ ਪੂਰੇ ਆਪਣੇ, ਜਿਸ ਪ੍ਰਸਾਦ ਹਰ ਹਰ ਜਪ ਜਪਨੇ ਰਹੋ। ਅੰਮ੍ਰਿਤ ਬਾਣੀ ਸੁਣਤ ਨਿਹਾਲ, ਬਿਨਸ ਗਏ ਵਿਖਿਆ ਜੰਜਾਲ। ਸਾਚ ਸ਼ਬਦ ਸਿਉ ਲਾਗੀ ਪ੍ਰੀਤ, ਹਰ ਪ੍ਰਭ ਆਪਣਾ ਆਇਆ ਚੀਤ। ਨਾਮ ਜਪਤ ਹੋਆ ਪਰਗਾਸ, ਗੁਰ ਸਬਦੇ ਕੀਨਾ ਹਿਰਦੈ ਨਿਵਾਸ। ਗੁਰ ਸਮਰੱਥ ਸਦਾ ਦਇਆਲ, ਹਰ ਜਪ ਜਪ ਨਾਨਕ ਭਏ ਨਿਹਾਲ। ਪ੍ਰਭਾਤੀ ਮਹੱਲਾ ਪੰਜਵਾਂ। ਗੁਰ ਗੁਰ ਕਰਤ ਸਦਾ ਸੁਖ ਪਾਇਆ, ਦੀਨ ਦਿਆਲ ਭਏ ਕਿਰਪਾਲਾ। ਆਪਣਾ ਨਾਮ ਆਪ ਜਪਾਇਆ ਰਹਾਉ। ਸੰਤ ਸੰਗਤ ਮਿਲ ਭਇਆ ਪਰਗਾਸ, ਹਰ ਹਰ ਜਪਤ ਪੂਰਨ ਭਈ ਆਸ। ਸਰਬ ਕਲਿਆਣ ਸੂਖ ਮਨ ਬੂਠੇ, ਹਰ ਗੁਣ ਗਾਏ ਗੁਰ ਨਾਨਕ ਤੂਠੇ। ਪ੍ਰਭਾਤੀ ਮਹੱਲਾ ਪੰਜਵਾਂ ਘਰ ਦੂਜਾ ਵਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਨਾ ਦੂਜਾ ਠਾਉ, ਨਾਹੀ ਬਿਨ ਹਰ ਨਾਉ। ਸਰਬ ਸਿੱਧ ਕਲਿਆਣ ਪੂਰਨ ਹੋ ਸਗਲ ਕਾਮ। ਹਰ ਕੋ ਨਾਮ ਜਪੀਐ ਨੀਤ, ਕਾਮ ਕ੍ਰੋਧ ਅਹੰਕਾਰ ਬਿਨਸੈ, ਲੱਗੈ ਏਕੈ ਪ੍ਰੀਤ ਰਹਾਉ। ਨਾਮ ਲਾਗੈ ਦੂਖ ਭਾਗੈ, ਸਰਨ ਪਾਲਣ ਜੋਗ। ਸਤਿਗੁਰ ਭੇਟੈ ਜਮ ਨਾ ਤੇਟੈ, ਜਿਸ ਧੁਰ ਹੋਵੈ ਸੰਜੋਗ। ਰੈਣ ਦਿਨਸ ਧਿਆਏ ਹਰ ਹਰ, ਤਜੋ ਮਨ ਕੇ ਭਰਮ। ਸਾਧ ਸੰਗਤ ਹਰ ਮਿਲੈ, ਜਿਸੈ ਪੂਰਨ ਕਰਮ। ਜਨਮ ਜਨਮ ਬਖਾਦ ਬਿਨਸੇ, ਰਾਖ ਲੀਨੇ ਆਪ। ਮਾਤ ਪਿਤਾ ਮੀਤ ਭਾਈ, ਜਨ ਨਾਨਕ ਹਰ ਹਰ ਜਾਪ। ਪ੍ਰਭਾਤੀ ਮਹੱਲਾ ਪੰਜਵਾਂ ਵਿਭਾਸ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮ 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 ਜਾਪ, ਕਲ ਕਲੇਸ਼ ਲੋਭ ਮੋਹ ਬਿਨਸ ਜਾਏ ਅਹੂੰ ਤਾਪ ਰਹਾਉ। ਆਪ ਤਿਆਗ ਸੰਤ ਚਰਨ ਲਾਗ, ਮਨ ਪਵਿੱਤ ਜਾਹੇ ਪਾਪ। ਨਾਨਕ ਬਾਰਕ ਕਸੂ ਨਾ ਜਾਣੈ, ਰਾਖਣ ਕੋ ਪ੍ਰਭ ਮਾਈ ਬਾਪ। ਪ੍ਰਭਾਤੀ ਮਹੱਲਾ ਪੰਜਵਾਂ। ਚਰਨ ਕਮਲ ਸਰਨ ਟੇਕ, ਊਚ ਮੂਚ ਬੇਅੰਤ ਠਾਕੁਰ, ਸਰਬ ਊਪਰ ਤੂਈ ਏਕ ਰਹਾਉ। ਪ੍ਰਾਨ ਆਧਾਰ ਦੁਖ ਬਿਦਾਰ, ਦੇਣ ਹਾਰ ਬੁੱਧ ਵਿਵੇਕ। ਨਮਸਕਾਰ ਰਖਣ ਹਾਰ, ਮਨ ਅਰਾਧ ਪ੍ਰਭੂ ਮੇਕ। ਸੰਤ ਰੇਨ ਕਰਿਓ ਮੱਜਨ, ਨਾਨਕ ਪਾਵੈ ਸੁਖ ਅਨੇਕ।